ਤੇ NANO urea ਪਾਈ ਸੀ ਪਿਛਲੀ ਵਾਰੀ, ਕਣਕ ਵਾਰੀ ਵੀ ਸਪਰੇਅ ਕੀਤੀ ਸੀ। ਇਹ ਨਹੀਂ ਵੀ ਨਹੀਂ ਅਸਰ ਕਰਦੀ, ਪੂਰਾ ਅਸਰ ਕਰਦੀ ਆ। ਸਪਰੇਅ ਵਾਲੀ ਜਿਹੜੀ ਦਵਾਈ ਮਤਲਬ ਕਰੀਦੀ ਆ ਨਾ ਕਣਕ ਨੂੰ, ਉਹਦੇ 'ਚ ਵੀ ਪਾ ਲਈ ਤਾਂ ਉਹਦੇ ਨਾਲ ਵੀ ਸਪਰੇਅ ਦੇ ਵਿੱਚ ਮਤਲਬ ਸਪਰੇਅ ਨਾਲ ਹੀ ਉਹ ਕਣਕ ਠੀਕ ਹੋ ਜਾਂਦੀ ਹੈ। ਮਾੜੀ ਨਹੀਂ ਗੀ NANO urea, urea ਵਧੀਆ ਵਾ, ਪਰ ਵਰਤਦੇ ਬਹੁਤ ਲੋਕੀ ਘੱਟ ਨੇ। ਪਤਾ ਨਹੀਂ ਕੀ ਗੱਲ ਕਿਉਂ ਨਹੀਂ ਵਰਤਦੇ ਇਹ, ਸਪਰੇਅ ਦਾ ਹੀ ਪੰਗਾ ਜਿਹਾ ਪਾਉਂਦੇ ਵੀ ਸਪਰੇਅ ਕਰਨੀ ਪੈਂਦੀ ਹੈ, ਵੀ ਸਾਨੂੰ ਪੰਪ ਬੰਨ੍ਹਣਾ ਪੈਂਦਾ, ਪੰਪ ਹਰ ਜ਼ਿਮੀਂਦਾਰ ਰੱਖਦਾ ਨੀਗਾ। ਜਾਂਦੇ ਪਰ ਨਹੀਂ, ਇਹ ਖੇਚਲ ਸਮਝਦੇ ਆ ਬੜੀ ਪੈਲੀਆਂ ਦੇ ਵਿੱਚ ਵੀ ਸਾਨੂੰ ਇਹ ਇਹ ਆ ਵੀ ਲੱਗ ਜੇ ਤੇ ਮਾੜੀ ਜਿਹੀ ਦਵਾਈ ਖਿਲਾਰੀਏ ਤੇ ਚੱਲ ਵਿਹਲੇ ਹੋ ਜਾਈਏ। ਇਸ ਤਰ੍ਹਾਂ ਮਤਲਬ ਲਾਂਭ ਲਿਆ ਸਟੇਟਾਂ ਦੇ ਵਿੱਚ ਸਪਰੇਅ ਕਰਦੀਆਂ ਬੁੜੀਆਂ, ਕਰਦੀਆਂ ਰਿਮੋਟ ਨਾਲ।
ਹਾਂ।
ਰਿਮੋਟ ਨਾਲ ਕਰਦੀਆਂ ਨੇ ਉਹ, ਹੈਲੀਕਾਪਟਰ ਦੇ ਹੁੰਦੇ ਆ ਜਿਹੜਾ ਡਰੋਨ, ਡਰੋਨਾਂ ਦਾ ਉਹ ਕਰੇ ਤੇ ਉਹ ਹੋ ਸਕਦਾ ਸਾਰੇ ਕਰਾਉਣ।
ਡਰੋਨ।
ਉਧਰ ਵੈਸੇ ਕਰਦੇ ਨੇ ਲੰਬੀ ਥਾਈਂ ਆ, ਟੀਵੀ ਵੇਖੀ ਤਾਂ ਨਾ, ਤੇ ਟੀਵੀ ਦੇ ਵਿੱਚ ਆਉਂਦੀ ਉਹਨਾਂ ਦੀ ਫੋਟੋ, ਉਹ ਬੁੜੀਆਂ ਹੱਥ 'ਚ ਹੀ ਆ ਉਹਨਾਂ ਦੇ ਕੰਟਰੋਲ। ਚੰਗੀ ਚੀਜ਼ ਆ ਨੈਨੋ, ਮਾੜੀ ਨਹੀਂ। ਝੋਨੇ ਵਾਰੀ ਵੀ ਦਿੱਤੀ ਹੈ। ਹੁਣ ਤੇ ਮੰਨ ਲਓ ਕਿ ਅਸੀਂ ਅੱਧੀ ਅੱਧੀ ਬੋਰੀ ਡਾਇਆ ਪਾਈਏ ਤੇ ਤਾਂ ਵੀ ਉਹਨਾਂ NANO urea ਨਾਲ ਹੀ ਦੇਣੀ ਹੈ, ਤੇ ਜੇ ਕਣਕ ਵਾਰੀ ਵੀ ਦੇਣੀ ਹੈ ਨਾ, ਤਕਰੀਬਨ ਉਹ ਦਸਾਂ ਬੋਰੀਆਂ ਨਾਲ ਦੋ ਜਾਂ ਤਿੰਨ ਦੇ ਹੀ ਦਿੰਦੇ ਆ, ਧੱਕੇ ਨਾਲ ਦੇ ਦਿੰਦੇ ਆ ਵੀ ਇਹ ਲੈਣੀ ਪੈਣੀ ਤੁਹਾਨੂੰ। ਮਾੜੀ ਨਹੀਂ, ਮੈਂ ਤੇ ਸਾਲ ਹੋ ਗਿਆ ਵਰਤਦੇ ਨੂੰ, ਕਣਕ ਵਾਰੀ ਵੀ ਵਰਤੀ ਆ ਤੇ ਝੋਨੇ ਵਾਰੀ ਵੀ ਵਰਤੀ ਆ। ਇਹ ਨਹੀਂ ਵੀ ਸਾਰੀਆਂ ਪੈਲੀਆਂ 'ਚ, ਥੋੜ੍ਹੀਆਂ ਜਿਹੀ ਵਰਤ ਕੇ ਵੇਖੀ, ਪੂਰਾ ਅਸਰ ਕਰਦੀ ਆ।